ਟਰੱਕ ਡਰਾਈਵਰ ਹੀ ਨੈਸ਼ਨਲ ਹਾਈਵੇ ਤੇ ਰਾਤ ਸਮੇਂ ਕਰਦੇ ਸੀ ਲੁੱਟਖੋਹਾਂ ਪੁਲਿਸ ਨੇ ਕੀਤਾ ਵੱਡੇ ਗੈਂਗ ਨੂੰ ਕਾਬੂ ਜਿਸ ਦੇ ਵਿੱਚ ਆਲਟੋ ਕਾਰ ਤਿੰਨ ਮੋਟਰਸਾਈਕਲ ਇੱਕ ਟਰੱਕ ਤੇ ਵਰਤੇ ਗਏ ਹਥਿਆਰ ਬਰਾਮਦ ਕੀਤੇ ਨੇ ਇਸ ਬੰਦੀ ਸਾਰੀ ਜਾਣਕਾਰੀ ਡੀਐਸਪੀ ਰਾਜਪਰਾ ਸਰਦਾਰ ਮਨਜੀਤ ਸਿੰਘ ਨੇ ਦਿੱਤੀ ਹੈ ਲੁੱਟਾਂ ਪੋਹਾਂ ਵਾਲਾ ਜਿਹੜਾ ਗਰੋਫੜਿਆ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਮਾਨਯੋਗ ਐਸਐਸਪੀ ਪਟਿਆਲਾ ਸਰਦਾਰ ਨਾਨਕ ਸਿੰਘ ਆਈਪੀਐਸ ਅਤੇ ਡੀਐਸਪੀ ਸਰਕਲ ਰਾਜਪੁਰਾ ਸਰਦਾਰ ਮਨਜੀਤ ਸਿੰਘ ਦੀ ਹਾਜ਼ਰਤਾ ਮੌਦਕ ਅਸੀਂ ਨਾਕਾਬੰਦੀ ਕੀਤੀ ਹੋਈ ਸੀ ਨਾਕਾਬੰਦੀ ਦੌਰਾਨ ਸਾਨੂੰ ਗੁਪਤ ਸੂਚਨਾ ਮਿਲੀ ਵੀ ਪੰਜ ਬੰਦੇ ਆ ਜਿਹੜੇ ਨੈਸ਼ਨਲ ਹਾਈਵੇ ਤੇ ਲੁੱਟਾਂ ਪੋਹਾਂ ਕਰਦੇ ਆ ਤੇ ਟਰੱਕ ਡਰਾਈਵਰ ਨੂੰ ਬੰਦੀ ਬਣਾ ਕੇ ਉਹਦਾ ਟਰੱਕ ਲੁੱਟ ਲੈਂਦੇ ਨੇ ਅਸੀਂ ਉਹ ਸੂਚਨਾ ਦੇ ਆਧਾਰ ਤੇ ਕੰਮ ਕਰਦੇ ਆ ਕੱਲ ਪੰਜ ਬੰਦਿਆਂ ਨੂੰ ਕੰਮੂ ਕੀਤਾ ਜਿਨ੍ਹਾਂ ਵਿੱਚ ਨਿਸ਼ਾਨ ਸਿੰਘ ਜਿਹੜਾ ਗੁਰਕੇ ਦਾ ਰਹਿਣ ਵਾਲਾ ਦਵਿੰਦਰ ਸਿੰਘ ਬਿੱਲਾ ਤੇ ਸਮੀਰ ਖਾਨ ਇਹ ਕਾਮੀ ਕਲਾਂ ਦੇ ਰਹਿਣ ਵਾਲੇ ਆ ਇੱਕ ਗੁਰਜੀਤ ਸਿੰਘ ਪੁੱਤਰ ਪ੍ਰੇਮ ਸਿੰਘ ਇਹ ਝੰਡ ਮਹੋਲੀ ਦਾ ਰਹਿਣ ਵਾਲਾ ਇਹਨਾਂ ਪੰਜ ਬੰਦਿਆਂ ਕੋਲੋਂ ਸਾਨੂੰ ਇੱਕ ਟਰੱਕ ਸਕ੍ਰੈਪ ਦਾ ਭਰਿਆ ਤਿੰਨ ਮੋਟਰਸਾਈਕਲ ਜਿਨ੍ਹਾਂ ਦੇ ਇਹ ਵਾਰਦਾਤ ਕਰਦੇ ਸੀ ਕਲ ਤੋਂ ਕਾਰ ਜਿਹੜੇ ਵਾਰਦਾਤ ਚਾਹੇ ਵਰਤਦੇ ਸੀਗੇ ਇਹ ਬਰਾਮਦ ਹੋਏ ਨੇ ਅਸੀਂ ਇਹਨਾਂ ਨੂੰ ਕੱਲ ਐਫ ਆਰ 10 ਅਬਲੀਕ 317 ਵਟੇ 4 ਦੇ ਤਹਿਤ ਪਰਚਾ ਦਰਜ ਕਰਕੇ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਸੀ ਮਾਨਯੋਗ ਅਦਾਲਤ ਨੇ 5 ਦਿਨਾਂ ਦਾ ਇਹਨਾਂ ਦਾ ਪੁਲਿਸ ਰਿਮਾਂਡ ਦਿੱਤਾ ਉਹ ਪੁਲਿਸ ਰਿਮਾਂਡ ਦੌਰਾਨ ਇਹਨਾਂ ਕੋਲੋਂ ਹਥਿਆਰ ਵੀ ਬਰਾਮਦ ਹੋਏ ਆ ਜਿਹੜੇ ਇਹ ਵਾਰਦਾਤ ਦੇ ਵਿੱਚ ਵਰਤਦੇ ਸੀ ਪਿੱਛੇ ਤੋਂ ਵੈਸੇ ਇਹ ਡਰਾਈਵਰੀ ਨੇ ਇਹ ਪਹਿਲਾਂ ਟਰੱਕ ਚਲਾਉਂਦੇ ਸੀਗੇ ਉਹ ਟਰੱਕ ਤਾਂ ਇਹਨਾਂ ਨੇ ਛੱਡਤਾ ਤੇ ਹੁਣ ਇਹ ਮਤਲਬ ਵਾਰਤਾਤਾਂ ਕਰਨ ਲੱਗ ਗਏ ਹੋਰ ਵੀ ਵਰਦਾ ਤਮੰਨੇ ਨੇ ਜੀ ਇਹ ਇੱਕ ਜੀਰਕਪੁਰ ਦੇ ਵਿੱਚ ਜਿਹੜਾ ਇਹਨਾਂ ਨੇ ਸਕ੍ਰੈਪ ਦਾ ਟਰੱਕ ਹੋਇਆ ਸੀ ਇੱਕ ਇਹਨਾਂ ਨੇ ਘਨੌਰ ਏਰੀਏ ਦੇ ਵਿੱਚ ਜਿੰਦਾ ਰਾਹ ਜਾਂਦੇ ਵਿਅਕਤੀਆਂ ਨੂੰ ਉਹਦਾ ਫੋਨ ਖੋਹ ਲੈਂਦੇ ਸੀ ਜਾਂ ਉਹਦੇ ਪੈਸੇ ਖੋਹ ਲੈਂਦੇ ਸੀ ਉਹ ਵੀ ਘਨੌਰ ਦੇ ਵਿੱਚ ਇਹਨਾਂ ਤੇ ਐਫ ਆਈ ਆਰ ਦਰਜ ਹੈ ਹੁਣ ਸਾਡੇ ਕੋਲੇ ਰਿਮਾਂਡ ਤੇ ਨੇ ਰਿਮਾਂਡ ਉਦੋਂ ਹੋਰ ਵੀ ਇਹਨਾਂ ਕੋਲੋ ਕਲਾਸੇ ਹੋਣ ਦੀ ਸਾਨੂੰ ਕਾਫੀ ਉਮੀਦ ਹੈ